ਮਰ ਗਿਆ ਹੁਣ ਉਹ, ਮੇਰੀ ਗੱਲ ਸੁਣ, ਜੇ ਮਰ ਗਿਆ ਹੁਣ ਉਹ ਦੇਖੋ ਵੀਰ, ਮਰਨਾ ਲਿਖਣਾ ਇਹ ਤਾਂ ਗੱਲ ਵੱਖਰੀ ਆ, ਜਿਹੜੀ ਗਾਲ ਕੱਢਣੀ ਉਹ ਗਲਤ ਹੈ।
ਮਰ ਜਾਣਾ ਉਹ ਛਾਤੀ। ਲੈ ਜਾਓ ਯਾਰ।
ਮਾਰ ਕੇ
ਫਰਾ ਦੇ ਫਰਾ ਰਾੜ ਫਰਾ ਸਾਹਿਬ ਇੱਧਰ।
ਇੱਕ ਮਿੰਟ ਰੁਕ ਜਾ।
ਪਾਣੀ ਪਿਆ ਡਰਾਈਵਰ ਨੂੰ, ਪਾਣੀ ਪਿਲਾ ਦੇ ਪਾਣੀ ਪਿਆ। ਹੈਲੋ, ਗੁਰੂ ਦਾ ਹਸਪਤਾਲ ਲੈ ਕੇ ਜਾ ਪਹਿਲਾਂ। ਹੈੱਡਫੋਨ ਲਾ ਕੇ ਡਰਾਈਵਰ ਕਾਂਟਾ ਯਾਰ।
Jalandhar bus depot Punjab roadways ਦੀ ਬੱਸ ਜਦੋਂ ਚੰਡੀਗੜ੍ਹ ਤੋਂ ਜਲੰਧਰ ਵਾਪਸ ਜਾ ਰਹੀ ਸੀ ਤਾਂ Kurali Light Point ਤੇ ਕੁਝ ਨੌਜਵਾਨਾਂ ਵੱਲੋਂ ਬੱਸ ਡਰਾਈਵਰ ਤੇ ਰੋਡਾਂ ਨਾਲ ਹਮਲਾ ਕਰ ਦਿੱਤਾ ਗਿਆ। ਇਸ ਮੌਕੇ ਦੇ ਉੱਤੇ ਡਰਾਈਵਰ ਨੂੰ ਗੰਭੀਰ ਹਾਲਾਤਾਂ ਵਿੱਚ ਕਰਵਾਇਆ ਗਿਆ ਕੁਰਾਲੀ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ, ਜਿੱਥੇ ਜੇਰੇ ਇਲਾਜ ਦੌਰਾਨ ਉਸ ਦੀ ਹੋ ਗਈ ਮੌਤ।
ਮੇਰਾ ਨਾਮ ਦਲਜਿੰਦਰ ਸਿੰਘ ਹੈ ਜੀ।
ਕੀ ਗੱਲਬਾਤ ਹੋਈ?
ਵੀਰ, ਪਿੱਛੇ ਨਾ ਇਹ ਰੋਡਵੇ ਦੀ ਬੱਸ ਦਾ ਕਿਤੇ ਮਹਿੰਦਰਾ ਪਿਕਅਪ ਨਾਲ ਕਿਤੇ ਸ- ਪਿੱਛੇ ਸਾਈਡ ਦਾ ਕੋਈ ਰੌਲਾ ਹੋ ਗਿਆ। ਉਹ ਕਿਤੇ ਪਿੱਛੋਂ ਪੈਂ ਦੇ ਪਸਾਉਂਦੇ ਉਰੇ ਆ ਕੇ ਗੱਡੀਆਂ ਜਦ ਬੱਤੀ ਹੋਈ ਉਰੇ ਰੋਕੀਆਂ ਆ ਕੇ, ਉਰੇ ਆ ਕੇ ਹੱਥੋਂ ਪਾਈ ਹੋਣ ਲੱਗ ਗਏ। ਉਹ ਡਰਾਈਵਰ ਥੱਲੇ ਉਤਰ ਗਿਆ ਆਪਣੀ ਰੋਡਵੇ ਬੱਸ ਦਾ, ਜਲੰਧਰ ਡਿਪੂ ਦਾ ਡਰਾਈਵਰ। ਉਹ ਜਿਹੜਾ ਦੂਜਾ ਸੀ ਪਿਕਅਪ ਵਾਲਾ, ਉਹਨੇ ਆਪਣੀ ਗੱਡੀ ਚੋਂ ਪੈਪ ਕੱਢੀ ਐਡੀ ਮੋਟੀ ਤੇ ਉਹਦੇ ਛਾਤੀ 'ਚ ਮਾਰੀਆਂ। ਉਹ ਛਾਤੀ 'ਚ ਮਾਰਨ ਕਰ ਥੱਲੇ ਗਿਰ ਗਿਆ। ਇੱਕ ਵਾਰ ਵਿਚਾਰਾ ਅਸੀਂ ਚੱਕਿਆ, ਉੱਠਿਆ ਉਹ ਤੇ ਉੱਠ ਕੇ ਉਹਦੇ ਪਾਣੀ ਲੱਗਿਆ, ਫਿਰ ਮੁੜ ਕੇ ਪਾਣੀ ਦੇ ਅੰਦਰ ਨਹੀਂ ਗਿਆ, ਫਿਰ ਜਦੇ ਪੂਰਾ ਹੋ ਗਿਆ। ਫਿਰ ਅਸੀਂ ਚੱਕ ਕੇ ਹਸਪੀਟਲ ਲੈ ਗਏ ਤੇ ਹਸਪੀਟਲ ਵਾਲਿਆਂ ਨੇ ਛੇ ਬੇਸ ਭੇਜਤਾ, ਛੇ ਬੇਸ ਵਾਲਿਆਂ ਨੂੰ ਡੈੱਡ ਕਲੀਅਰ ਕਰਤਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਹੁਣ ਮੈਂ ਕਹਿੰਦਾ ਪੌਣੇ ਘੰਟਾ, ਹਾਂ ਦੋ ਕੁ ਵਜੇ ਦੀ ਗੱਲ ਹੈ।
ਕੀ ਨਾਮ ਕੀ ਹੈ ਉਹਦਾ?
ਇਹਦਾ ਡਰਾਈਵਰ ਜੀ ਜਲੰਧਰ ਡਿਪੂ ਦਾ ਡਰਾਈਵਰ ਹੈ ਜੀ, ਨੌ ਦਾ ਕੋਈ ਅੱਡਾ ਸਾਡੇ ਕੋਲ, ਅਸੀਂ ਤਾਂ ਪ੍ਰਾਈਵੇਟ ਦੇ ਬੱਸ ਅੱਡਾ ਇੰਚਾਰਜ ਹਾਂ ਜੀ।
ਤੇ ਜਿਹੜੀ ਜਿਹੜੀ ਗੱਡੀ ਨੇ ਮਾਰਿਆ ਸੀਗਾ, ਜਿਹੜੇ ਬੰਦੇ ਨੇ ਮਾਰਿਆ, ਉਹ ਗੱਡੀ ਕਿੱਥੇ ਹੈ?
ਉਹ ਗੱਡੀ ਥਾਣੇ ਵਾਲਿਆਂ ਨੂੰ ਦੇਤੀ, ਥਾਣੇ ਵਾਲੇ ਲੈ ਗਏ ਜੀ। ਥਾਣੇ ਵਾਲੇ ਜਦੇ ਆ ਗਏ ਸੀਗੇ, ਟ੍ਰੈਫਿਕ ਵਾਲਿਆਂ ਨਾਲ ਜਦੇ ਫੋਨ ਕਾਲ ਕਰਤੀ ਸੀ ਉਹਨਾਂ ਨੂੰ। ਉਹ ਜਦੇ ਆਉਣ ਤੋਂ ਬਾਅਦ ਜਦੇ ਉਹਨਾਂ ਨੂੰ ਜਿਹੜੇ ਬੰਦੇ ਨਾਲ ਮਾਰੀ ਹੈ ਪੈਪ, ਉਹ ਵੀ ਜਦੇ ਅਰੈਸਟ ਕਰ ਲਿਆ ਸੀਗਾ ਤੇ ਉਹ ਗੱਡੀ ਵੀ ਤੇ ਉਹਨੂੰ ਬੰਦੇ ਨੂੰ ਵੀ ਥਾਣੇ ਲੈ ਗਏ।
ਇਹ ਸਵਾਰੀਆਂ ਹੀ ਸਨ ਇਸ ਬੱਸ ਤੇ?
ਹਾਂਜੀ, ਸਵਾਰੀਆਂ ਫੁੱਲ, ਗੱਡੀ ਫੁੱਲ ਭਰੀ ਹੋਈ ਸੀ ਜੀ। ਫਿਰ ਉਹ ਦੂਜੀਆਂ ਗੱਡੀਆਂ ਨੂੰ ਸਵਾਰੀਆਂ ਦੇ ਦਿੱਤੀਆਂ ਦੋ ਤਿੰਨ ਗੱਡੀਆਂ।
ਕਿਸੇ ਸਵਾਰੀ ਦੇ ਕੋਈ ਸੱਟ ਫੇਟ?
ਨਹੀਂ, ਸਵਾਰੀ ਦੇ ਕੋਈ ਨਹੀਂ ਜੀ, ਡਰਾਈਵਰ ਦੀ ਜੀ।
ਮਤਲਬ ਸਿਰਫ ਇੱਕ ਕ- ਪਿੱਛੇ ਤੋਂ ਜਿਹੜੀ ਸਾਈਡ ਨਾ ਮਿਲਣ ਕਰਕੇ ਜਾਂ ਕੋਈ ਏਦਾਂ ਦਾ ਇਸ਼ੂ ਹੋਇਆ?
ਕੋਈ ਸਾਈਡ ਦਾ ਪਿੱਛੇ ਬੈਂਸ ਫਸਈਆ ਹੋ ਗਿਆ ਜੀ ਕੋਈ ਵੀ, ਹਾਂ ਤੂੰ ਸਾਨੂੰ ਕੱਟ ਮਾਰਤਾ ਜੀ, ਕੋਈ ਇਦਾਂ ਕੋਈ ਆਪਸੀ ਰੌਲਾ ਪੈਂਦਾ। ਉਰੇ ਆ ਕੇ ਲਾਈਟਾਂ ਤੇ ਜਦੋਂ ਰੁਕੇ ਆ ਕੇ ਉਰੇ ਹੱਥੋਂ ਪਾਈ ਹੋ ਗਏ। ਉਹ ਡਰਾਈਵਰ ਥੱਲੇ ਉਤਰਿਆ, ਉਹਨੇ ਪੈਪ ਕੱਢੀ, ਉਹਦੇ ਪੈਪ ਛਾਤੀ 'ਚ ਮਾਰੀਆਂ।
ਇਹ ਜ- ਇਸ ਬੱਸ ਦਾ ਕੰਡਕਟਰ ਕਿੱਥੇ ਹੈ ਜੀ?
ਉਹ ਕਨੈਕਟਰ ਜੀ ਨਾਲ ਲੈ ਗਿਆ ਵਾ ਡਰਾਈਵਰ ਨੂੰ, ਛੇ ਬੇਸ ਲੈ ਕੇ ਗਏ ਵੇ ਤੇ ਜੀ ਉੱਥੇ।
ਕੋਈ ਜਿਹੜਾ ਜਿਹਨੇ ਮਾਰਿਆ ਉਹਦਾ ਕੋਈ ਨਾਮ ਵਗੈਰਾ ਕੁਝ ਪਤਾ ਲੱਗਿਆ?
ਨਹੀਂ, ਉਹਦਾ ਸਰ ਸਾਨੂੰ ਨਾਮ ਨਹੀਂ ਪਤਾ ਉਹਦਾ। ਜਦੇ ਪੁਲਿਸ ਵਾਲੇ ਆ ਗਏ ਸੀ ਸਿਟੀ ਥਾਣੇ ਵਾਲੇ, ਉਹ ਨਾਲ ਲੈ ਗਏ ਜੀ।
ਮੌਕੇ ਤੇ ਅਰੈਸਟ ਹੋ ਗਈ?
ਹਾਂਜੀ, ਮੌਕੇ ਤੇ ਅਰੈਸਟ ਹੋ ਗਿਆ।